ਮੁਬਾਰਕਾਂ। ਇਹ ਇਵੈਂਟ ਰੱਖੇ ਇਸ ਵਾਸਤੇ ਗਿਆ ਸੀਗਾ ਕਿ ਅਸੀਂ ਆਪ ਫੀਲ ਕਰਦੇ ਕਿ ਇਹ ਬੱਚੇ ਹਰ ਸਾਲ ਘਰਾਂ 'ਚ ਜਾਂਦੇ, ਸਾਨੂੰ ਲੋਹੜੀ ਦੀ ਸਾਰੀ ਕਹਾਣੀ ਸੁਣਾਉਂਦੇ ਤੇ ਨਾਲੇ ਲੋਹੜੀ ਮੰਗਣ ਜਾਂਦੇ ਆ, ਅਸੀਂ ਇਹਨਾਂ ਵਾਸਤੇ ਕੀ ਕਰ ਸਕਦੇ ਹਾਂ? ਸੋ ਅੱਜ ਇੱਕ ਛੋਟਾ ਜਿਹਾ ਉਪਰਾਲਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕੀਤਾ ਜਾ ਰਿਹਾ ਕਿ ਬੱਚੇ ਭਾਵੇਂ ਜਿਸ ਵੀ ਮਰਜ਼ੀ ਵਰਗ ਤੋਂ ਆਉਂਦੇ ਹੋਣ, ਸਾਰਿਆਂ ਨੂੰ ਉਸੇ ਤਰੀਕੇ ਦੀ ਫੈਸਿਲਿਟੀਜ਼ ਐਂਡ ਖੁਸ਼ੀਆਂ ਚਾਹੀਦੀਆਂ। ਸੋ ਇੱਕ ਛੋਟਾ ਜਿਹਾ ਉਪਰਾਲਾ ਡਿਸਟ੍ਰਿਕਟ ਰੈੱਡ ਕਰਾਸ ਸੁਸਾਇਟੀ ਵੱਲੋਂ ਅੱਜ ਕੀਤਾ ਜਾ ਰਿਹਾ। ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਪਹੁੰਚ ਕੇ ਐਂਡ ਮੈਂ ਸਾਡੇ ਸਾਰੇ partner NGOs, district red cross society, ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਦੇਣਾ ਕਿ ਇਸ ਤਰੀਕੇ ਦਾ ਉਪਰਾਲਾ ਕੀਤਾ ਗਿਆ ਤੇ ਇਹਨੂੰ ਨੇਪਰੇ ਚਾੜਿਆ ਗਿਆ। ਬਹੁਤ ਬਹੁਤ ਧੰਨਵਾਦ, thank you.
ਜ਼ੋਰਦਾਰ ਡੀਸੀ ਸਾਹਿਬ ਵਾਸਤੇ ਤਾਲੀਆਂ ਕਰੋ ਬੱਚਿਓ।
We really thanks respected DC sir and Red Cross Society ਕਿ ਆਪਾਂ ਸਾਰਿਆਂ ਨੇ ਮਿਲ ਕੇ ਅੱਜ ਇਸ ਉਪਰਾਲੇ ਨੂੰ ਲੋਕਾਂ ਤੱਕ ਪਹੁੰਚਾਉਣ ਲਈ, ਇੱਕ ਸਮਾਜ ਦੇ ਵਿੱਚ ਅਵੇਅਰਨੈਸ ਨੂੰ ਲੈ ਕੇ ਆਉਣ ਦਾ ਸਾਡਾ ਮਕਸਦ ਸੀਗਾ, ਉਸ ਨੂੰ ਪੂਰਾ ਕੀਤਾ। ਔਰ ਇਹੀ ਮੈਸੇਜ ਹੈ ਕਿ ਸਾਡੇ ਸਮਾਜ ਦੇ ਵਿੱਚ ਹਰੇਕ ਵਿਅਕਤੀ ਨੂੰ ਆਪਣੀ ਖੁਸ਼ੀਆਂ ਸਾਰਿਆਂ ਨਾਲ ਸਾਂਝੀ ਕਰਕੇ ਹੀ ਕੋਈ ਤਿਉਹਾਰ ਜਾਂ ਆਪਣੀ ਕੋਈ ਵੀ ਖੁਸ਼ੀ ਮਨਾਉਣੀ ਚਾਹੀਦੀ। Thank you.
ਹਾਂਜੀ ਸਰ, ਜਿਹੜਾ ਇੱਥੇ ਨਿੱਕੂ ਪਾਰਕ ਦੇ ਵਿੱਚ ਅੱਜ ਲੋਹੜੀ ਸੈਲੀਬ੍ਰੇਟ ਕੀਤੀ ਗਈ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਔਰ ਰੈੱਡ ਕਰਾਸ ਸੁਸਾਇਟੀ ਨਾਲ ਮਿਲ ਕੇ, ਇਸ ਬਾਰੇ ਦੱਸਦੇ ਨੇ।
ਬਿਲਕੁਲ, ਅੱਜ ਜਿਹੜੀ ਹੈ ਲੋਹੜੀ ਅਸੀਂ ਸੈਲੀਬ੍ਰੇਟ ਕੀਤੀ ਹੈ ਇੱਥੇ ਨਿੱਕੂ ਪਾਰਕ 'ਚ, ਉਹਦੇ ਵਿੱਚ ਇਹੀ ਅਸੀਂ ਇੱਕ ਮੈਸੇਜ ਸੁਸਾਇਟੀ ਨੂੰ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਅੰਡਰ ਪ੍ਰਿਵਿਲੇਜਡ ਬੱਚੇ ਹੈਗੇ ਆ, ਜਿਹੜੇ ਹਰ ਸਾਲ ਸਾਡੇ ਘਰਾਂ 'ਚ ਲੋਹੜੀ ਮੰਗਣ ਆਉਂਦੇ ਆ, ਉਹਨਾਂ ਨੂੰ ਵੀ ਇਸ ਖੁਸ਼ੀ 'ਚ ਆਪਾਂ ਸ਼ਾਮਿਲ ਕਰੀਏ।
ਤੁਹਾਡਾ ਮਾਈਕ।
ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਾਂਗਾ, ਗੁਜ਼ਾਰਿਸ਼ ਕਰਾਂਗਾ ਕਿ ਸਾਡਾ ਪੂਰੇ ਸ਼ਹਿਰ ਵਾਸੀ, ਜ਼ਿਲ੍ਹਾ ਵਾਸੀ ਇਸੇ ਤਰੀਕੇ ਦੇ ਉਪਰਾਲੇ ਕਰਨ ਤੇ ਇਹ ਅੰਡਰ ਪ੍ਰਿਵਿਲੇਜਡ ਬੱਚਿਆਂ ਦੀ ਵੀ ਲੋਹੜੀ ਹਰ ਸਾਲ ਇੱਦਾਂ ਹੀ ਖੁਸ਼ੀਆਂ ਭਰੀ ਆਉਂਦੀ ਰਹੇ।
ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਦੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਹੈਗਾ, ਇਹਨਾਂ ਨੇ ਸਾਨੂੰ ਕਾਫੀ ਮਦਦ ਕੀਤੀ ਹੈਗੀ ਹੈ ਐਂਡ ਕਾਫੀ ਸਾਰੇ ਬੱਚਿਆਂ ਦੀ ਜਿਹੜੀ ਚਿਹਰੇ ਦੀ ਖੁਸ਼ੀ ਹੈ, ਉਹੀ ਇਹ ਜ਼ਾਹਿਰ ਕਰ ਰਹੀ ਹੈ ਕਿ ਉਪਰਾਲਾ ਬੜੇ ਵਧੀਆ ਤਰੀਕੇ ਨਾਲ ਅੱਜ ਆਪਾਂ ਕਰਵਾ ਪਾਏ ਹੈਗੇ ਹਾਂ। ਸੋ ਮੈਂ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਨੂੰ ਵੀ ਇਸ ਦੀ ਬਹੁਤ ਬਹੁਤ ਵਧਾਈ ਦਿੰਦਾ।
ये हमारी तरफ से जब से हमारी एनजीओ स्टार्ट हुई है, हम हर साल लोहड़ी सेलिब्रेट करते हैं, दिवाली सेलिब्रेट करते हैं बच्चों के संग। कभी हम सीनियर सिटीज़न ओल्ड एज में जाके करते हैं। समय समय पर जैसे जैसे त्यौहार होते हैं, हम लोग ऐसी जगहों पे सेलिब्रेट करते हैं और लोगों को भी ये रिक्वेस्ट करते हैं कि आने वाले टाइम में ये हमारा ਉਪਰਾਲਾ चलता रहेगा, हमारे साथ जुड़ें और ऐसी जगहों पे जाके अपने जो खुशी के दिन होते हैं, फेस्टिवल्स होते हैं, बर्थडेज होते हैं, ऐसी जगहों पे जाके सेलिब्रेट करें और इन बच्चों की खुशियों का हिस्सा बनें।
ਹਾਂਜੀ।
ਅੱਜ ਰੈੱਡ ਕਰਾਸ ਸੁਸਾਇਟੀ ਔਰ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਵੱਲੋਂ ਸਾਂਝੇ ਤੌਰ ਤੇ ਇੱਕ ਉਪਰਾਲਾ ਕੀਤਾ ਗਿਆ ਲੋਹੜੀ ਮਨਾਉਣ ਵਾਸਤੇ, ਉਹਨਾਂ ਬੱਚਿਆਂ ਵਾਸਤੇ ਜਿਹੜੇ ਝੁੱਗੀ ਝੌਂਪੜੀਆਂ 'ਚ ਰਹਿੰਦੇ ਨੇ, ਸਲਮ ਏਰੀਏ 'ਚ ਰਹਿੰਦੇ ਨੇ ਔਰ ਜਿਨ੍ਹਾਂ ਦੇ ਨਾਲ ਕੋਈ ਵੀ ਆਪਣਾ ਲੋਹੜੀ ਮਨਾਉਣ ਨੂੰ ਤਿਆਰ ਨਹੀਂ ਹੁੰਦਾ। ਡੀਸੀ ਸਾਹਿਬ ਨੇ ਸਪੈਸ਼ਲ ਤੌਰ ਤੇ ਅੱਜ ਇਹਨਾਂ ਬੱਚਿਆਂ ਦੇ ਨਾਲ ਲੋਹੜੀ ਮਨਾਉਣ ਵਾਸਤੇ ਇੱਥੇ ਆਉਣਾ ਹੈ ਔਰ ਇਹਨਾਂ ਬੱਚਿਆਂ ਦੇ ਵਿੱਚ ਬੈਠ ਕੇ ਉਹਨਾਂ ਨੇ ਲੋਹੜੀ ਮਨਾਉਣੀ ਹੈ। ਲੋਹੜੀ ਇੱਕ ਸਾਂਝਾ ਤਿਉਹਾਰ ਹੈ। ਇਹਨਾਂ ਬੱਚਿਆਂ ਦੇ ਵਾਸਤੇ ਅਸੀਂ ਗਿਫਟ ਵੀ ਲੈ ਕੇ ਆਏ ਹਾਂ, ਇਹਨਾਂ ਨੂੰ ਇੱਥੇ ਰਾਈਡਸ ਵੀ ਦਿੱਤੀਆਂ ਨੇ ਔਰ ਮੈਡਮ ਨੇ ਜੋ ਇੱਥੇ ਉਪਰਾਲਾ ਕੀਤਾ ਰੈੱਡ ਕਰਾਸ ਦੇ ਨਾਲ ਮਿਲ ਕੇ, ਉਹ ਅਸੀਂ ਇਹਨਾਂ ਦੀ ਬਹੁਤ ਸ਼ਲਾਘਾ ਕਰਦੇ ਇਸ NGO the. Thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਯੂਵੀ ਸਿੰਘ ਹੈ, ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ। ਅੱਜ ਸਾਡੇ ਨਾਲ ਨੇ ਇੰਦਰਪ੍ਰੀਤ ਸਿੰਘ, Inderdev Singh Minhas red cross society ਤੋਂ, ਨਾਲ ਸਾਡੇ ਨੇ ਜਸਪ੍ਰੀਤ ਮੈਡਮ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਤੋਂ।
Dev Singh.
ਸੋ ਬੇਸਿਕਲੀ ਐਨੀਮਲ ਫਾਊਂਡੇਸ਼ਨ ਤੇ ਨਾਲ ਰੈੱਡ ਕਰਾਸ ਸੁਸਾਇਟੀ ਜਲੰਧਰ ਅਸੀਂ ਸਾਂਝਾ ਇੱਕ ਉਪਰਾਲਾ ਕਰ ਰਹੇ ਹਾਂ। ਜਲੰਧਰ ਸ਼ਹਿਰ ਦੀ ਝੁੱਗੀਆਂ ਤੋਂ 100 ਯਾਨੀ 100 ਬੱਚੇ ਅਸੀਂ ਲੈ ਕੇ ਨਿੱਕੂ ਪਾਰਕ 'ਚ ਆਏ ਹਾਂ। ਸਾਂਝੇ ਤੌਰ ਦੇ ਵਿੱਚ ਇਹਨਾਂ ਨਾਲ ਲੋਹੜੀ ਮਨਾਉਣ ਦਾ ਮਕਸਦ ਇਹ ਹੈ ਕਿ ਸਾਡੇ ਸਮਾਜ ਦੇ ਵਿੱਚ ਸੇਵਾ ਦੇ ਪ੍ਰਤੀ ਲੋਕ ਜਾਗਰੂਕ ਰਹਿਣ। ਲੋਕ ਜਦੋਂ ਆਪਣੇ ਘਰਾਂ ਦੇ ਵਿੱਚ ਕੋਈ ਦਿਨ ਤਿਉਹਾਰ ਮਨਾਉਂਦੇ ਆ, ਇਹ ਭੁੱਲ ਜਾਂਦੇ ਆ ਕਿ ਕਈ ਸਾਰੇ ਬੱਚੇ ਐਸੇ ਵੀ ਨੇ ਜਿਹੜੇ ਵਾਂਝੇ ਨੇ ਇਸ ਚੀਜ਼ ਤੋਂ, ਤੇ ਇਹਨਾਂ ਦੇ ਪ੍ਰਤੀ, ਇਹਨਾਂ ਦੇ ਮਨਾਂ ਦੇ ਪ੍ਰਤੀ, ਇਹਨਾਂ ਦੀ ਸੋਚ ਦੇ ਪ੍ਰਤੀ ਇੱਕ ਪੋਜ਼ਿਟਿਵ ਮੈਸੇਜ ਆਵੇ, ਇਹ ਉਪਰਾਲਾ ਅਸੀਂ ਇਸ ਕਰਕੇ ਅੱਜ ਇੱਥੇ ਕਰ ਰਹੇ ਹਾਂ ਨਿੱਕੂ ਪਾਰਕ ਦੇ ਵਿੱਚ। ਅੱਜ ਇਹਨਾਂ ਨੂੰ ਇੱਥੇ ਫ੍ਰੀ ਰਾਈਡਸ ਦਿੱਤੀ ਜਾ ਰਹੀ ਹੈ, ਇਹਨਾਂ ਨੂੰ ਸਨੈਕਸ ਦਿੱਤੇ ਜਾਣਗੇ। ਡੀਸੀ ਸਾਹਿਬ ਨੇ ਵੀ ਇੱਥੇ ਮੌਜੂਦ ਹੋਣਾ ਆ, ਇਸ ਖੁਸ਼ੀ ਦੇ ਵਿੱਚ ਉਹਨਾਂ ਨੇ ਵੀ ਸ਼ਾਮਿਲ ਹੋਣਾ ਆ। ਤੇ ਸਮਾਜ ਦੇ ਪ੍ਰਤੀ ਇਹੀ ਮੈਸੇਜ ਹੈ ਕਿ ਜਦੋਂ ਵੀ ਤੁਹਾਡੇ ਘਰ 'ਚ ਕੋਈ ਦਿਨ ਤਿਉਹਾਰ ਆਵੇ, ਕੋਈ ਖੁਸ਼ੀ ਦਾ ਮੌਕਾ ਆਵੇ, ਤੇ ਗਰੀਬ ਤਬਕੇ ਦੇ ਲੋਕਾਂ ਨੂੰ ਜਾਂ ਕਿੱਥੇ ਵੀ ਤੁਹਾਨੂੰ ਕੋਈ ਸੇਵਾ ਕਰਨ ਦਾ ਮੌਕਾ ਮਿਲੇ, ਉਹਨੂੰ ਨਾ ਛੱਡੋ। ਸੋ ਅੱਜ ਅਸੀਂ ਪਾਰਟੀ ਵੀ ਕਰ ਰਹੇ ਹਾਂ, ਇੰਜੋਏ ਵੀ ਕਰ ਰਹੇ ਹਾਂ ਤੇ ਨਾਲ ਸੇਵਾ ਦਾ ਵੀ ਇੱਕ ਮੌਕਾ ਮਿਲ ਰਿਹਾ, ਜਿਹਦੇ ਵਿੱਚ ਇਹ ਲੋਕ ਵੀ ਇਹਨਾਂ ਨੂੰ ਮੌਕਾ ਮਿਲ ਰਿਹਾ ਕਿ ਹਰ ਸਾਲ ਜਿਵੇਂ ਤੁਸੀਂ ਦੇਖਦੇ ਹੋ ਕਿ ਲੋਹੜੀ ਦੇ ਮੌਕੇ ਦੇ ਵਿੱਚ ਇਹ ਘਰਾਂ ਘਰਾਂ 'ਚ ਜਾ ਕੇ ਲੋਹੜੀ ਮੰਗਣ ਜਾਂਦੇ ਨੇ, ਪਰ ਅੱਜ ਇਹ ਮੰਗਣ ਨਹੀਂ ਜਾ ਰਹੇ, ਅੱਜ ਇੱਥੇ ਇੰਜੋਏ ਕਰ ਰਹੇ ਨੇ। ਤਾਂ ਆਹ ਇੱਕ ਚੇਂਜ ਅਸੀਂ ਇੱਥੇ ਲੈ ਕੇ ਆਉਂਦਾ ਆ। ਇਸੇ ਤਰ੍ਹਾਂ ਦੇ ਸਮਾਜ ਦਾ ਹਰ ਇੱਕ ਵਿਅਕਤੀ ਇੱਦਾਂ ਦੀ ਕੋਈ ਨਾ ਕੋਈ ਆਪਣੇ ਆਪਣੇ ਏਰੀਆ ਦੇ ਵਿੱਚ ਆਪਣੇ ਆਪਣੇ ਆਸ-ਪਾਸ ਦੇ ਲੋਕਾਂ ਲਈ ਕੋਈ ਨਾ ਕੋਈ ਮੁਹਿੰਮ ਕਰੇ ਤੇ ਸਾਡੇ ਸਮਾਜ 'ਚ ਬਹੁਤ ਜ਼ਿਆਦਾ ਬਦਲਾਅ ਆ ਸਕਦਾ ਆ। ਸੋ ਇਹੀ ਸਾਡਾ ਮੈਸੇਜ ਹੈਗਾ ਆ ਅੱਜ ਇਹ ਐਕਟੀਵਿਟੀ ਕਰਨ ਦਾ।